ਸਾਊਥ ਸਰੀ ਦੇ ਘਰ ਵਿੱਚ ਵੱਡੇ ਤੜਕੇ ਹੋਈ firing ਵਾਲੀ ਘਟਨਾ ਦੀ ਕੈਨੇਡੀਅਨ ਪੁਲਿਸ ਜਾਂਚ ਕਰ ਰਹੀ ਹੈ। ਇਹ ਘਰ ਇੱਕ ਸਿੱਖ ਆਗੂ ਦਾ ਦੱਸਿਆ ਗਿਆ ਹੈ, ਜਿਸ ਦੀ ਸਰੀ ਵਿੱਚ ਹੀ ਗੋਲੀਆਂ ਮਾਰ ਕੇ ਕਤਲ ਕੀਤੇ ਗਏ ਖਾਲਿਸਤਾਨੀ ਆਗੂ ਹਰਦੀਪ ਸਿੰਘ nijjar ਨਾਲ ਕਾਫੀ ਨੇੜਤਾ ਸੀ। ਰਿਪੋਰਟਾਂ ਵਿੱਚ ਦੱਸਿਆ ਗਿਆ ਹੈ ਕਿ ਜਿਸ ਘਰ ਉੱਤੇ ਦੋ ਦਰਜਨ ਦੇ ਕਰੀਬ ਗੋਲੀਆਂ ਚੱਲੀਆਂ ਉਹ ਸਿਮਰਨਜੀਤ ਸਿੰਘ ਦਾ ਏ। ਸਿਮਰਨਜੀਤ ਸਿੰਘ ਨੂੰ ਹਰਦੀਪ ਸਿੰਘ nijjar ਦਾ ਦੋਸਤ ਦੱਸਿਆ ਜਾ ਰਿਹਾ ਹੈ। nijjar ਹੱਤਿਆ ਮਾਮਲੇ ਵਿੱਚ ਸ਼ੱਕ ਦੀ ਸੂਈ ਭਾਰਤੀ ਏਜੰਸੀਆਂ ਵੱਲ ਘੁੰਮੀ ਸੀ। Canada ਦੇ ਪ੍ਰਧਾਨ ਮੰਤਰੀ ਜਸਟਿਨ trudaue ਨੇ India ਅਤੇ India ਦੀਆਂ ਏਜੰਸੀਆਂ ਉੱਤੇ ਇਸ ਸਬੰਧ ਵਿੱਚ ਗੰਭੀਰ ਦੋਸ਼ ਮੜ੍ਹੇ ਸਨ। ਉਹਨਾਂ ਵੱਲੋਂ ਕੈਨੇਡੀਅਨ ਪਾਰਲੀਮੈਂਟ ਵਿੱਚ ਖੜ੍ਹੇ ਹੋ ਕੇ ਵੀ ਇਹ ਦੋਸ਼ ਦੁਹਰਾਏ ਗਏ ਸਨ, ਜਿਸ ਮਗਰੋਂ India Canada ਸਬੰਧਾਂ ਵਿੱਚ ਕੁੜੱਤਣ ਪੈਦਾ ਹੋ ਗਈ ਸੀ। ਇਸ ਨਾਲ ਦੋਹਾਂ ਦੇਸ਼ਾਂ ਦੇ ਕੂਟਨੀਤਕ ਰਿਸ਼ਤੇ ਵੀ ਵਿਗੜ ਗਏ ਸਨ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਜਾਣੀ ਆਰ ਸੀ ਐਮ ਪੀ ਇਸ ਤਾਜ਼ਾ ਘਟਨਾ ਦੀ ਪਹਿਲਾਂ ਹੀ ਪੁਸ਼ਟੀ ਕਰ ਚੁੱਕੀ ਹੈ। ਪੁਲਿਸ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ। ਇਸ ਸਿੱਖ ਆਗੂ ਨੇ ਕੁਝ ਸ਼ੱਕੀ ਬੰਦਿਆਂ ਦੇ ਘਰ ਦੇ ਨੇੜੇ-ਤੇੜੇ ਘੁੰਮਣ ਬਾਰੇ ਪਹਿਲਾਂ ਹੀ ਪੁਲਿਸ ਨੂੰ ਸੂਚਨਾ ਦਿੱਤੀ ਹੋਈ ਸੀ। ਇਉਂ ਲੱਗਦਾ ਹੈ ਕਿ ਸਿਮਰਨਜੀਤ ਸਿੰਘ ਨਾਂ ਦੇ ਇਸ ਸਿੱਖ ਆਗੂ ਨੂੰ ਅਗਾਊਂ ਅਜਿਹੇ ਕਿਸੇ ਹਮਲੇ ਦਾ ਅਹਿਸਾਸ ਸੀ। ਪੁਲਿਸ ਨੇ ਹਾਲੇ ਜਾਂਚ ਦੀ ਦਿਸ਼ਾ ਬਾਰੇ ਕੁਝ ਨਹੀਂ ਦੱਸਿਆ, ਪਰ ਅੰਦਰ ਖਾਤੇ ਇਸ ਦਾ ਰੁਖ ਵੀ ਇੰਡੀਅਨ ਏਜੰਸੀਆਂ ਵੱਲ ਹੋ ਸਕਦਾ ਹੈ। ਉਂਝ India ਸਰਕਾਰ ਸ਼ੁਰੂ ਤੋਂ ਹੀ ਅਜਿਹੇ ਸਾਰੇ ਦੋਸ਼ਾਂ ਦਾ ਖੰਡਨ ਕਰਦੀ ਆ ਰਹੀ ਹੈ। ਸਾਊਥ ਸਰੀ ਦੀ ਇਸ ਤਾਜ਼ਾ ਘਟਨਾ ਬਾਰੇ ਆਰ ਸੀ ਐਮ ਪੀ ਦਾ ਕਹਿਣਾ ਹੈ ਕਿ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਸਹੀ ਜਾਣਕਾਰੀ ਦਿੱਤੀ ਜਾ ਸਕੇਗੀ। ਉਧਰ ਸਿੱਖ ਭਾਈਚਾਰੇ ਦੇ ਆਗੂਆਂ ਦਾ ਕਹਿਣਾ ਹੈ ਕਿ ਇਹ ਇੱਕ ਪ੍ਰਮੁੱਖ ਸਿੱਖ ਕਾਰਕੁਨ ਦਾ ਘਰ ਹੈ, ਜਿਸ ਦੇ ਬਾਹਰ ਕਈ ਰਾਊਂਡ firing ਹੋਈ। ਆਰ ਸੀ ਐਮ ਪੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਸੌ ਚੁਰੰਜਾ ਸਟਰੀਟ ਦੇ ਅਠਾਈ ਸੌ ਬਲਾਕ ਦੇ ਨੇੜੇ ਸਥਿਤ ਘਰ ਵਿੱਚ ਗੋਲੀਆਂ ਚੱਲਣ ਦੀ ਸੂਚਨਾ ਮਿਲੀ। ਇਸ firing ਵਿੱਚ ਕੋਈ ਜ਼ਖਮੀ ਨਹੀਂ ਹੋਇਆ ਅਤੇ ਨਾ ਹੀ ਗੋਲੀ ਲੱਗਣ ਨਾਲ ਕਿਸੇ ਦੀ ਮੌਤ ਹੋਈ ਹੈ। ਬੀ ਸੀ ਗੁਰਦੁਆਰਾ ਕੌਂਸਲ ਮੁਤਾਬਕ ਇਹ ਘਰ ਸਿਮਰਨਜੀਤ ਸਿੰਘ ਦਾ ਹੈ, ਜੋ ਮਾਰੇ ਗਏ ਖਾਲਿਸਤਾਨੀ ਪੱਖੀ ਕਾਰਕੁਨ ਹਰਦੀਪ ਸਿੰਘ nijjar ਦਾ ਦੋਸਤ ਹੈ। ਪੁਲਿਸ ਵੱਲੋਂ ਸਰਬਜੀਤ ਸੰਘਾ ਨੇ ਕਿਹਾ ਕਿ ਅਧਿਕਾਰੀ ਘਟਨਾ ਸਥਾਨ ਦਾ ਮੁਆਇਨਾ ਕਰ ਚੁੱਕੇ ਨੇ, ਗੁਆਂਢੀਆਂ ਅਤੇ ਗਵਾਹਾਂ ਨਾਲ ਗੱਲ ਵੀ ਕੀਤੀ ਜਾ ਚੁੱਕੀ ਹੈ। ਫਿਲਹਾਲ firing ਬਾਰੇ ਹੋਰ ਜਾਣਨ ਲਈ ਸੀ ਸੀ ਟੀ ਵੀ ਫੁਟੇਜ ਦੀ ਸਮੀਖਿਆ ਕੀਤੀ ਜਾ ਰਹੀ ਹੈ। ਘਟਨਾ ਸਥਾਨ ਉੱਤੇ ਗੋਲੀਆਂ ਨਾਲ ਨੁਕਸਾਨੀ ਟੈਸਲਾ ਕਾਰ ਦੇਖੀ ਗਈ। ਇਸੇ ਤਰ੍ਹਾਂ ਘਰ ਉੱਤੇ ਗੋਲੀਆਂ ਲੱਗਣ ਦੇ ਨਿਸ਼ਾਨ ਵੀ ਸਾਫ਼ ਦਿਖਾਈ ਦਿੰਦੇ ਨੇ। ਘਰ ਦੇ ਦਰਵਾਜ਼ੇ ਉੱਤੇ ਕਈ ਗੋਲੀਆਂ ਲੱਗੀਆਂ ਦੇਖੀਆਂ ਗਈਆਂ।
ਪਰ ਸਰਬਜੀਤ ਸੰਘਾ ਨੇ ਹਾਲ ਦੀ ਘੜੀ ਇਹ ਸਾਫ਼ ਨਹੀਂ ਕੀਤਾ ਕਿ ਕੁੱਲ ਕਿੰਨੀਆਂ ਗੋਲੀਆਂ ਚੱਲੀਆਂ। ਉਹਨਾਂ ਦਾ ਕਹਿਣਾ ਸੀ ਕਿ ਜਾਂਚ ਸ਼ੁਰੂਆਤੀ ਦੌਰ ਵਿੱਚ ਹੈ। ਫਿਲਹਾਲ firing ਦੇ ਉਦੇਸ਼ ਬਾਰੇ ਵੀ ਹਾਲ ਦੀ ਘੜੀ ਪੱਕੇ ਤੌਰ ਉੱਤੇ ਕੁਝ ਵੀ ਨਹੀਂ ਆਖਿਆ ਜਾ ਸਕਦਾ। ਗੁਰਦੁਆਰਾ ਕੌਂਸਲ ਵੱਲੋਂ ਮਨਿੰਦਰ ਸਿੰਘ ਨੇ ਕਿਹਾ ਕਿ ਕਮਿਊਨਿਟੀ ਮੈਂਬਰਾਂ ਦਾ ਮੰਨਣਾ ਹੈ ਕਿ ਘਰ ਦੇ ਮਾਲਕ ਸਿਮਰਨਜੀਤ ਸਿੰਘ ਦੀ hardeep ਸਿੰਘ nijjar ਨਾਲ ਨੇੜਤਾ ਨੇ ਗੋਲੀਬਾਰੀ ਵਿੱਚ ਭੂਮਿਕਾ ਨਿਭਾਈ ਹੈ। ਮਨਿੰਦਰ ਸਿੰਘ ਨੇ ਆਖਿਆ ਕਿ ਸਿਮਰਨਜੀਤ ਸਿੰਘ ਨੇ ਹਾਲੇ ਛੱਬੀ ਜਨਵਰੀ ਨੂੰ ਹੀ ਵੈਨਕੂਵਰ ਵਿੱਚ khalistan ਪੱਖੀ ਪ੍ਰਦਰਸ਼ਨ ਦਾ ਆਯੋਜਨ ਕੀਤਾ ਸੀ। ਉਸ ਨੂੰ ਇੱਕ ਹਫ਼ਤਾ ਵੀ ਪੂਰਾ ਨਹੀਂ ਸੀ ਹੋਇਆ ਕਿ ਇਹ firing ਦੀ ਘਟਨਾ ਵਾਪਰ ਗਈ। ਇਨ੍ਹਾਂ ਸਿੱਖ ਆਗੂਆਂ ਦਾ ਮੰਨਣਾ ਹੈ ਕਿ ਉਹਨਾਂ ਨੂੰ ਡਰਾਉਣ ਲਈ ਇਹੋ ਜਿਹੇ ਹਮਲੇ ਹੋ ਰਹੇ ਨੇ। ਅੱਧੀ ਰਾਤ ਨੂੰ ਹੋਏ ਹਮਲੇ ਨੇ ਸਿਮਰਨਜੀਤ ਸਿੰਘ ਦੇ ਛੇ ਸਾਲ ਦੇ ਬੱਚੇ ਦੀ ਲਗਭਗ ਜਾਨ ਲੈ ਲਈ ਸੀ। ਲੋਕਾਂ ਨੇ ਸੁਰੱਖਿਅਤ ਢੰਗ ਨਾਲ ਉਸ ਨੂੰ ਬਾਹਰ ਕੱਢਿਆ। ਦੱਸ ਦਈਏ ਕਿ ਪਿਛਲੇ ਸਾਲ ਅਠਾਰਾਂ ਜੂਨ ਨੂੰ ਖਾਲਿਸਤਾਨੀ ਸਮਰਥਕ hardeep singh nijjar ਦਾ ਉਸ ਸਮੇਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਦੋਂ ਉਹ surrey ਦੇ ਗੁਰਦੁਆਰਾ ਸਾਹਿਬ ਤੋਂ ਪਰਤ ਰਹੇ ਸਨ।